ਸ਼ਹਿਰ ਦੀ ਮਸ਼ਹੂਰ ਵਿੱਦਿਅਕ ਸੰਸਥਾ ਓਮੇਗਾ ਟਿਊਟੋਰੀਅਲ ਵੱਲੋਂ ਅੱਜ OSAT ਨਾਮ ਦੇ ਇੱਕ ਟੈਸਟ ਦਾ ਆਯੋਜਨ ਸਰਕਾਰੀ ਬੀਐਡ ਕਾਲਜ ਵਿਖੇ ਕੀਤਾ ਗਿਆ। ਇਸ ਸੰਬੰਧੀ ਗੱਲਬਾਤ ਕਰਦਿਆਂ ਸੰਸਥਾ ਦੇ ਮੁਖੀ ਸਰਮਦ ਸ਼ਰੀਫ ਨੇ ਦੱਸਿਆ ਕਿ ਅੱਜ ਇਸ ਟੈਸਟ ਦੇ ਵਿੱਚ ਸ਼ਹਿਰ ਦੇ ਲਗਭਗ ਛੇ ਸੌ ਦੇ ਕਰੀਬ ਵਿਦਿਆਰਥੀ ਭਾਗ ਲੈ ਰਹੇ ਹਨ। ਉਹਨਾਂ ਕਿਹਾ ਕਿ ਕੰਪੀਟੀਸ਼ਨਸ ਐਗਜ਼ਾਮ ਦੇ ਬਾਰੇ ਬੱਚਿਆਂ ਨੂੰ ਜਾਗਰੂਕ ਕਰਨ ਦੇ ਸੰਬੰਧ ਦੇ ਵਿੱਚ ਇਹ ਟੈਸਟ ਰੱਖਿਆ ਗਿਆ ਹੈ। ਉਹਨਾਂ ਕਿਹਾ ਕਿ ਬੱਚਿਆਂ ਨੂੰ ਅਜਿਹੇ ਟੈਸਟ ਦੇ ਵਿੱਚ ਪਾਰਟਿਸਿਪੇਟ ਕਰਨਾ ਚਾਹੀਦਾ ਹੈ, ਤਾਂ ਜੋ ਉਹ ਅਸਲ ਟੈਸਟ ਦੇ ਵਿੱਚ ਬੈਠ ਕੇ ਪਹਿਲੀ ਅਟੈਂਪਟ ਦੇ ਵਿੱਚ ਹੀ ਟੈਸਟ ਕਲੀਅਰ ਕਰਨ ਅਤੇ ਆਪਣਾ ਕਰੀਅਰ ਬਣਾ ਸਕਣ। ਇਸ ਸੰਬੰਧੀ ਕਈ ਬੱਚਿਆਂ ਦੇ ਮਾਪਿਆਂ ਦੇ ਨਾਲ ਅਤੇ ਟੈਸਟ ਦੇ ਰਹੇ ਬੱਚਿਆਂ ਦੇ ਨਾਲ ਵੀ ਗੱਲਬਾਤ ਕੀਤੀ ਗਈ, ਜਿਨ੍ਹਾਂ ਨੇ ਓਮੇਗਾ ਟਿਊਟੋਰੀਅਲ ਦੁਆਰਾ ਕੀਤੇ ਗਏ ਇਸ ਉਪਰਾਲੇ ਦੀ ਪ੍ਰਸ਼ੰਸਾ ਕੀਤੀ।
ਤਮਾਮ ਸਕੂਲਾਂ ਦਾ, ਯਾਨੀ ਕਿ ਵੱਖ-ਵੱਖ ਸਕੂਲਾਂ ਦਾ ਇੱਕ OSAT ਟੈਸਟ ਲਿਆ ਗਿਆ, ਉਹਦੇ ਬਾਰੇ ਗੱਲ ਕਰ ਰਹੇ ਹਾਂ। ਉਹਨਾਂ ਦੇ ਮੈਨੇਜਿੰਗ ਡਾਇਰੈਕਟਰ ਸਰਵ ਸ਼ਰੀਫ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਜੀ ਆਇਆਂ ਨੂੰ, welcome. ਤੇ ਇਹ ਕੀ ਮੋਟਿਵ ਨੂੰ ਲੈ ਕੇ ਤੁਸੀਂ ਜੋ ਟੈਸਟ ਦੀ ਸ਼ੁਰੂਆਤ ਕੀਤੀ ਹੈ, ਟੈਸਟ ਲੈ ਰਹੇ ਹੋ ਬੱਚਿਆਂ ਦਾ?
ਹਨੀਫ ਸਾਹਿਬ, ਇਹ ਜਿਹੜੇ ਇੱਦਾਂ ਦੇ ਟੈਸਟ ਜਿਹੜੇ ਹੁੰਦੇ ਨਾ ਸਾਡੇ, ਹੁਣ ਤੱਕ ਅਸਲ ਦੇ ਵਿੱਚ ਵੱਡੇ ਸ਼ਹਿਰਾਂ 'ਚ ਹੀ ਹੁੰਦੇ ਆ ਰਹੇ ਨੇ। ਚੰਡੀਗੜ੍ਹ ਲਗਾ ਲਓ, ਪਟਿਆਲਾ ਲਗਾ ਲਓ, ਉੱਥੇ ਤਾਂ ਬਹੁਤ ਪੁਰਾਣੀ ਗੱਲ ਹੋ ਗਈ ਹੈ, ਇਹ ਮਤਲਬ ਕੋਈ ਨਵਾਂ ਕੰਮ ਨਹੀਂ ਹੈਗਾ, ਪਰ ਸਾਡੇ ਮਲੇਰਕੋਟਲੇ ਲਈ ਇੱਕ ਨਵੀਂ ਚੀਜ਼ ਹੈ। ਤਾਂ ਇਹਦੀ ਸਾਡੇ ਬੱਚਿਆਂ ਨੂੰ ਬਹੁਤ ਹੀ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਜਦ ਸਾਨੂੰ ਪਤਾ ਹੀ ਨਹੀਂ ਕਿ ਅਸੀਂ ਫਿਊਚਰ ਦੇ ਅੰਦਰ ਕਿਸ ਤਰ੍ਹਾਂ ਦੇ ਐਗਜ਼ਾਮਸ ਨੂੰ ਫੇਸ ਕਰਨਾ, ਕਿੱਦਾਂ ਦੀਆਂ ਚੀਜ਼ਾਂ ਨੂੰ ਫੇਸ ਕਰਨਾ ਹੈ, ਤਾਂ ਉਦੋਂ ਤੱਕ ਅਸੀਂ ਕਿਵੇਂ ਮਤਲਬ ਉਹਦੇ ਲਈ ਤਿਆਰ ਹੋਵਾਂਗੇ? ਤੇ ਉਹਦੇ ਲਈ ਇੱਕ ਪਲੇਟਫਾਰਮ ਹੈ ਕਿ ਸਾਡੇ ਬੱਚੇ ਜਿਹੜੇ ਚਾਹੁੰਦੇ ਨੇ, ਸਾਡੇ ਬੱਚਿਆਂ ਦੇ ਅੰਦਰ ਕੈਪੇਬਿਲਿਟੀ ਹੈ, ਪੋਟੈਂਸ਼ੀਅਲ ਹੈ, ਉਹ ਡਾਕਟਰ ਬਣ ਸਕਦੇ ਨੇ, ਇੰਜੀਨੀਅਰ ਬਣ ਸਕਦੇ ਨੇ, ਅੱਛੇ ਬਿਜ਼ਨਸਮੈਨ ਬਣ ਸਕਦੇ ਨੇ, ਮਤਲਬ ਹਰ ਫੀਲਡ ਦੇ ਅੰਦਰ ਜਾ ਸਕਦੇ ਨੇ। ਪਰ ਉਹਨਾਂ ਨੂੰ ਅਸੀਂ ਇਸ ਟੈਸਟ ਦੇ ਥਰੂ ਇੱਕ ਤਿਆਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਫਿਊਚਰ ਦੇ ਅੰਦਰ ਤੁਸੀਂ ਇਦਾਂ ਦੀਆਂ ਚੀਜ਼ਾਂ ਨੂੰ ਫੇਸ ਕਰਨਾ ਹੈ।
ਤੇ ਕਿੰਨਾ ਕੁ ਕਾਮਯਾਬ ਹੋ ਸਕਦਾ ਹੈ?
ਕਾਮਯਾਬੀ ਦੀ ਮੈਂ ਜੇ ਗੱਲ ਕਰਾਂ ਤਾਂ ਦੇਖੋ, ਅ, ਮੈਂ ਪੇਰੈਂਟਸ ਦਾ ਵੀ ਔਰ ਬੱਚਿਆਂ ਦਾ ਵੀ ਔਰ ਸਕੂਲ ਜਿਹੜੇ ਹੈਗੇ ਨੇ ਸਾਰੇ, ਅ, ਉਹਨਾਂ ਦਾ ਬੜਾ ਸ਼ੁਕਰੀਆ ਅਦਾ ਕਰਨਾ ਚਾਹਾਂਗਾ ਕਿ ਉਹਨਾਂ ਨੇ ਬੜਾ ਸਾਥ ਦਿੱਤਾ ਹੈ ਇਸ ਉਹਦੇ ਵਿੱਚ, ਇਸ ਅੱਛੇ ਕੰਮ ਦੇ ਅੰਦਰ, ਕਿ ਬੱਚਿਆਂ ਨੂੰ ਸਾਡੇ ਸਾਡੇ ਫਿਊਚਰ ਦੇ ਲਈ ਤਿਆਰ ਹੋਣ, ਉਹਨਾਂ ਨੂੰ ਆਪਣੀ ਪ੍ਰੈਜ਼ੈਂਟ ਸਟੇਟਸ ਪਤਾ ਲੱਗੇ ਅਸੀਂ ਕਿੱਥੇ ਸਟੈਂਡ ਕਰਦੇ ਹਾਂ। ਤੇ ਇਹਦੇ ਅੰਦਰ ਬੜੀ ਅੱਛੀ ਪਾਰਟਿਸਿਪੇਸ਼ਨ ਹੈ। ਮੇਰੇ ਖਿਆਲ ਛੇ ਸੌ ਪਲੱਸ ਬੱਚੇ ਨੇ ਪਾਰਟਿਸਿਪੇਟ ਕੀਤਾ ਹੈ, ਜਿਹੜੀ ਕਿ ਤੁਹਾਡੇ ਸਾਹਮਣੇ ਇੱਕ ਕਾਮਯਾਬੀ ਦੀ ਨਿਸ਼ਾਨੀ ਹੈਗੀ ਹੈ।
ਅੱਛਾ, ਤੁਹਾਡਾ ਜੋ ਟਿਊਟੋਰੀਅਲ ਚੱਲਦਾ, ਕਿੰਨੀ ਦੇਰ ਤੋਂ ਤੁਸੀਂ ਇਸ ਨੂੰ ਚਲਾ ਰਹੇ ਹੋ?
ਅਹ ਸਿੰਘ ਸਾਹਿਬ, ਇਹ ਜਿਹੜਾ ਟਿਊਟੋਰੀਅਲ ਹੈ, ਕੋਚਿੰਗ ਇੰਸਟੀਚਿਊਟ ਹੈ, ਸੰਨ ਦੋ ਹਜ਼ਾਰ ਤੋਂ ਚੱਲ ਰਿਹਾ ਪੂਰੀ ਤਰ੍ਹਾਂ। ਪੱਚੀਵਾਂ ਸਾਲ ਸ਼ੁਰੂ ਹੋ ਗਿਆ ਤੇ ਸਾਨੂੰ ਇਹ ਮਤਲਬ ਇਹਦੀ ਜਿਹੜੀ ਹੈਗੀ ਹੈ, ਹੁਣ ਪੱਚੀ ਸਾਲ ਪੂਰੇ ਹੋ ਜਾਣਗੇ ਇਸ ਸਾਲ ਦੇ ਅੰਦਰ, ਅਪ੍ਰੈਲ ਦੇ ਅੰਦਰ ਪੱਚੀ ਸਾਲ ਹੋ ਗਏ।
ਕਾਹਦੀ ਕਾਹਦੀ ਐਜੂਕੇਸ਼ਨ ਹੈ ਜੀ ਇੱਥੇ ਦਿੱਤੀ ਜਾਂਦੀ ਹੈ?
ਦੇਖੋ, ਸ਼ੁਰੂ ਤੋਂ ਅਸੀਂ ਜਿਹੜਾ ਜਦ ਸਟਾਰਟ ਕੀਤਾ ਸੀਗਾ, ਮੈਂ ਖੁਦ ਇਹ ਮੇਰੇ ਤੋਂ ਵੀ ਪਹਿਲਾਂ ਦਾ ਇੰਸਟੀਚਿਊਟ ਚੱਲ ਰਿਹਾ, ਜਦ ਮੈਂ ਜੁਆਇਨ ਕੀਤਾ ਸੀਗਾ, ਮੇਰੇ ਫਰੈਂਡਸ ਨੇ ਸ਼ੁਰੂ ਕੀਤਾ ਹੋਇਆ ਸੀ। ਦੋ ਹਜ਼ਾਰ ਦੇ ਦੋ ਦੇ ਵਿੱਚ ਮੈਂ ਇਹਨੂੰ ਟੇਕ ਓਵਰ ਕਰ ਲਿਆ ਸੀ। ਤੇ ਅਸੀਂ ਸ਼ੁਰੂ ਦੇ ਵਿੱਚ ਇੱਥੇ ਕੋਚਿੰਗ ਦਿੰਦੇ ਸੀ, ਜਿਵੇਂ ਸਿੰਪਲੀ ਪਲੱਸ ਵਨ ਟੂ ਦੇ ਮੈਡੀਕਲ, ਨਾਨ ਮੈਡੀਕਲ ਦੇ ਜਿਹੜੇ ਸਬਜੈਕਟ ਹੈ, ਕੈਮਿਸਟਰੀ, ਫਿਜ਼ਿਕਸ, ਬਾਇਓ, ਮੈਥਮੈਟਿਕਸ, ਜਾਂ ਉਦੋਂ ਜੇਈਟੀ ਟੈਸਟ ਹੁੰਦਾ ਸੀ, Joint Entrance Test for the polytechnic colleges, ਉਹਨਾਂ ਦੇ ਲਈ। ਬਟ ਨਾਲ ਟਾਈਮ ਦੇ ਨਾਲ ਫਿਰ ਅਸੀਂ ਇਹਨੂੰ ਥੋੜਾ ਜਿਹਾ ਇੰਪਰੂਵਮੈਂਟ ਲਿਆਂਦੀ। ਐਮਬੀਬੀਐਸ ਦੀ ਪ੍ਰੈਪਰੇਸ਼ਨ ਦੇ ਲਈ ਟੈਸਟ ਹੈ, ਜਿਹਨੂੰ ਪਹਿਲਾਂ ਪੀਪੀਐਮਟੀ ਕਿਹਾ ਜਾਂਦਾ ਸੀ, ਫਿਰ ਨੀਟ ਦਾ ਨਾਮ ਦੇ ਦਿੱਤਾ ਗਿਆ, ਜੇਡਬਲਯੂ ਹੋ ਗਿਆ, ਐਗਰੀਕਲਚਰ ਦੇ ਐਗਜ਼ਾਮ ਹੋ ਗਏ। ਉਸ ਤੋਂ ਬਾਅਦ ਅਸੀਂ ਪਿਛਲੇ ਕੁਝ ਸਾਲਾਂ ਤੋਂ ਦੇਖਦੇ ਹੋਏ, ਬੱਚਿਆਂ ਦੀ ਔਰ ਪੇਰੈਂਟਸ ਦੀ ਡਿਮਾਂਡ ਨੂੰ ਦੇਖਦੇ ਹੋਏ, ਅਸੀਂ ਫਾਊਂਡੇਸ਼ਨ ਦੇ ਨਾਮ ਤੇ ਸ਼ੁਰੂ ਕੀਤਾ, ਜਿਹਦੇ ਵਿੱਚ ਸਿਕਸਥ ਤੋਂ ਲੈ ਕੇ ਟੈਂਥ ਤੱਕ ਦੀਆਂ ਕਲਾਸਿਸ, ਤਾਂ ਕਿ ਬੱਚੇ ਦਾ ਬੇਸ ਸ਼ੁਰੂ ਤੋਂ ਹੀ ਬਣਾਇਆ ਜਾ ਸਕੇ ਫਰੋਮ ਦਾ ਵੈਰੀ ਬਿਗਨਿੰਗ, ਕਿਉਂਕਿ ਉਹ ਬੱਚਾ ਪਲੱਸ ਵਨ ਤੱਕ ਆਉਂਦਾ ਆਉਂਦਾ ਸਟਰੋਂਗ ਹੋ ਜਾਵੇ, ਉਹਦਾ ਬੇਸ ਸਟਰੋਂਗ ਹੋ ਜਾਵੇ, ਕਿਸੇ ਵੀ ਐਗਜ਼ਾਮ ਨੂੰ ਅੱਛੇ ਤਰੀਕੇ ਨਾਲ ਫੇਸ ਕਰ ਸਕੇ।
ਸਰ, ਤੁਹਾਡੇ ਕੋਚਿੰਗ ਸੈਂਟਰ ਦੇ ਕਿੰਨੇ ਕੁ ਬੱਚੇ ਐਮਬੀਬੀਐਸ ਜਾਂ ਐਮਡੀ ਕਿਹੜੇ ਕਿਹੜੇ ਵਿਭਾਗਾਂ ਦੇ ਵਿੱਚ ਜਾ ਚੁੱਕੇ ਨੇ ਹੁਣ ਤੱਕ?
ਦੇਖੋ ਸਰ, ਮੈਂ ਐਮਬੀਬੀਐਸ ਦੀ ਅਗਰ ਗੱਲ ਕਰਾਂ ਤਾਂ ਜਿੰਨਾ ਕੁ ਮੇਰੇ ਕੋਲ ਆਈਡੀਆ ਹੈ, ਥੋੜਾ ਬਹੁਤਾ ਸ਼ਾਇਦ ਜ਼ਿਆਦਾ ਹੀ ਹੋ ਸਕਦਾ ਹੈ ਕਿ ਚਾਲੀ ਦੇ ਕਰੀਬ ਹੁਣ ਤੱਕ ਬੱਚੇ ਐਮਬੀਬੀਐਸ ਦੇ ਵਿੱਚ ਐਡਮਿਸ਼ਨ ਮਤਲਬ ਆਪਣੀ ਕੰਪਲੀਟ ਕਰ ਚੁੱਕੇ ਨੇ ਜਾਂ ਐਟ ਪ੍ਰੈਜ਼ੈਂਟ ਕਰ ਰਹੇ ਨੇ, ਕਰੀਬ ਚਾਲੀ। ਬਾਕੀ ਡੈਂਟਲ ਕਾਲਜਿਸ ਹੋ ਗਏ, ਆਯੁਰਵੈਦਿਕ ਕਾਲਜਿਸ ਹੋ ਗਏ ਜਾਂ ਇੰਜੀਨੀਅਰਿੰਗ ਕਾਲਜ ਦੇ ਅੰਦਰ ਕਾਫੀ ਵੱਡਾ ਨੰਬਰ ਬੱਚਿਆਂ ਦਾ ਗਿਆ ਹੈ। ਐਂਡ ਐਗਰੀਕਲਚਰ ਦੇ ਅੰਦਰ ਸਾਡੇ ਹਰ ਸਾਲ ਯੂਨੀਵਰਸਿਟੀ ਦੇ ਅੰਦਰ, ਪੀਏਯੂ ਦੇ ਅੰਦਰ ਦੋ ਤਿੰਨ ਬੱਚੇ ਦੋ ਤਿੰਨ ਬੱਚੇ ਹਰ ਸਾਲ ਜਾਂਦੇ ਆ।
ਤੇ ਜਾਂਦੇ ਜਾਂਦੇ ਦਰਸ਼ਕਾਂ ਨੂੰ, ਮਲੇਰਕੋਟਲਾ ਸ਼ਹਿਰ ਵਾਸੀਆਂ ਨੂੰ, ਜ਼ਿਲ੍ਹਾ ਵਾਸੀਆਂ ਨੂੰ ਕੀ ਬੇਨਤੀ ਕਰਦੇ ਹੋ, ਕੀ ਅਪੀਲ ਕਰਦੇ ਹੋ?
ਮੈਂ ਆਪਣੇ ਸ਼ਹਿਰ ਵਾਸੀਆਂ ਨੂੰ, ਆਪਣੇ ਜਿਹੜੇ ਬ੍ਰਦਰ ਸਿਸਟਰਸ ਹੈ, ਪੇਰੈਂਟਸ ਹੈ, ਉਹਨਾਂ ਨੂੰ ਇਹੀ ਬੇਨਤੀ ਕਰਾਂਗਾ ਕਿ ਜਿਵੇਂ ਤੁਸੀਂ ਇਸ ਐਗਜ਼ਾਮ ਦੇ ਅੰਦਰ ਸਾਡਾ ਸਾਥ ਦਿੱਤਾ ਹੈ ਔਰ ਸਕੂਲ ਮੈਨੇਜਮੈਂਟਸ ਹੈ ਜਿਹੜੀਆਂ ਸਾਥ ਦਿੱਤਾ ਹੈਗਾ ਇਹਨੂੰ ਕਾਮਯਾਬ ਬਣਾਉਣ ਦੇ ਅੰਦਰ ਸਾਡਾ, ਤਾਂ ਮੈਂ ਇਹੀ ਕਰਾਂਗਾ ਵੀ ਆਇੰਦਾ ਅਸੀਂ ਸਾਡੇ ਲਈ ਦੁਆ ਕਰੋ ਵੀ ਅਸੀਂ ਇਸ ਤੋਂ ਵੀ ਹੋਰ ਬਿਹਤਰ ਐਗਜ਼ਾਮ ਕਰਾਈਏ, ਤਾਂ ਕਿ ਆਪਣੇ ਸ਼ਹਿਰ ਦੇ ਜਿਹੜੇ ਬੱਚੇ ਨੇ, ਪਿੰਡਾਂ ਦੇ ਬੱਚੇ ਨੇ, ਉਹ ਆਪਣਾ ਪੂਰੀ ਦੁਨੀਆ ਦੇ ਅੰਦਰ ਆਪਣਾ ਸ਼ਹਿਰ ਦਾ ਨਾਮ ਰੋਸ਼ਨ ਕਰਨ।
ਆ ਜੀ।
ਕੀ ਸ਼ੁਭ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਜਾਵੇਦ ਅਖਤਰ ਹੈ ਜੀ।
ਜਾਵੇਦ ਜੀ, ਅੱਜ ਇੱਥੇ ਬੱਚਾ ਕੋਈ ਟੈਸਟ ਦੇ ਰਿਹਾ ਤੁਹਾਡਾ?
ਹਾਂਜੀ।
ਕੌਣ ਹੈ?
ਜ਼ਹਿਰ ਜਾਵੇਦ।
ਓਕੇ, ਔਰ ਇਹਨਾਂ ਟੈਸਟਾਂ ਨਾਲ ਕੀ ਲੱਗਦਾ ਤੁਹਾਨੂੰ, ਮਤਲਬ ਕਿੰਨਾ ਕੁ ਫਾਇਦਾ ਹੋਣ ਦੀ ਉਮੀਦ ਹੈ ਬੱਚਿਆਂ ਨੂੰ?
ਦੇਖੋ ਜੀ, ਬੱਚਾ ਟੈਸਟ ਦਿੰਦਾ ਹੈਗਾ ਤਾਂ ਪਹਿਲੀ ਫਸਟ ਆਫ ਆਲ ਤਾਂ ਇਹ ਬੱਚੇ ਨੂੰ ਫੀਲਡ ਦੇ ਵਿੱਚ ਜਾਣ ਦਾ ਐਕਸਪੀਰੀਅੰਸ ਹਾਸਲ ਹੁੰਦਾ ਹੈਗਾ ਵੀ ਕਿੱਦਾਂ ਆਪਣਾ ਕੰਪੀਟੀਸ਼ਨ ਦਾ ਜਿੱਦਾਂ ਟਾਈਮ ਚੱਲ ਰਿਹਾ ਹੈਗਾ, ਵੀ ਕਿਸ ਤਰ੍ਹਾਂ ਆਪਾਂ ਪੇਪਰ ਦੇਣਾ ਹੈਗਾ, ਉਹਦੀ ਨੌਲੇਜ ਹੁੰਦੀ ਹੈ ਬੱਚੇ ਨੂੰ, ਇਨਫੋਰਮੇਸ਼ਨ ਹੁੰਦੀ ਹੈ। ਬਾਕੀ ਇਹ ਹੈ ਕਿ ਕੋਈ ਬੱਚਾ ਕਿਸੇ ਨਾ ਕਿਸੇ ਅੱਗੇ ਵਧਣ ਦੀ ਕੋਸ਼ਿਸ਼ ਕਰਦਾ, ਉਸ ਤਰ੍ਹਾਂ ਦੀ ਤਿਆਰੀ ਕਰਦਾ, ਜਿੱਦਾਂ ਦੇ ਟੈਸਟ ਮਤਲਬ ਦੇਵੇਗਾ ਬੱਚਾ, ਉਸ ਤਰ੍ਹਾਂ ਦਾ ਉਹ ਅੱਗੇ ਵਧੇਗਾ, ਤਿਆਰੀ ਕਰੇਗਾ ਉਸ ਤਰ੍ਹਾਂ ਦੀ ਉਹ।
ਬਾਕੀ ਜੋ ਓਮੇਗਾ ਟਿਊਟੋਰੀਅਲ ਨੇ ਇਨੀਸ਼ੀਏਟਿਵ ਲਿੱਤਾ ਹੈ, ਟੈਸਟ ਆਰਗੇਨਾਈਜ਼ ਕੀਤਾ ਹੈ, ਇਹਨਾਂ ਦੇ ਬਾਰੇ ਕੀ ਕਹੋਗੇ?
ਜੀ, ਬਹੁਤ ਵਧੀਆ ਬੱਚਿਆਂ ਨੂੰ ਆਪਸ਼ਨ ਦਿੱਤੀ ਹੈਗੀ ਹੈ ਜੀ ਅੱਗੇ ਵਧਣ ਦੀ ਜੀ। ਬੱਚੇ ਮਤਲਬ ਟੈਸਟ ਕਲੀਅਰ ਕਰਦੇ ਹੈਗੇ ਜੀ, ਅੱਗੇ ਉਹਨਾਂ ਨੂੰ ਅੱਗੇ ਜਾਣ ਦਾ ਮੌਕਾ ਮਿਲੇਗਾ। ਜਿੱਦਾਂ ਫੀਲਡ ਦੇ ਵਿੱਚ ਕੰਪੀਟੀਸ਼ਨ ਚੱਲ ਰਿਹਾ ਹੈਗਾ, ਦੌਰ ਹੈ ਕੰਪੀਟੀਸ਼ਨ ਦਾ ਜੀ, ਬੱਚਾ ਟੈਸਟ ਕਲੀਅਰ ਕਰਕੇ ਅੱਗੇ ਜਾਣ ਦੀ ਕੋਸ਼ਿਸ਼ ਕਰੇਗਾ, ਅੱਗੇ ਵਧੇਗਾ ਜੀ। ਇਸ ਟੈਸਟ ਦੇ ਨਾਲ ਉਹਦਾ ਬੈਨੀਫਿਟ ਵੀ ਮਿਲੇਗਾ ਉਸ ਨੂੰ ਜੀ। ਉਸ ਤਰ੍ਹਾਂ ਦੀ ਉਹਦੀ ਤਿਆਰੀ ਕਰਵਾਉਣਗੇ ਮਤਲਬ ਇੰਸਟੀਚਿਊਟ ਵਾਲੇ ਜੀ। ਜਿੱਦਾਂ ਦੇ ਮਤਲਬ ਕੰਪੀਟੀਸ਼ਨ ਦੇ ਵਿੱਚ ਫੀਲਡ ਦੇ ਵਿੱਚ ਟੈਸਟ ਹੋਣਗੇ, ਉਸ ਤਰ੍ਹਾਂ ਦੀ ਉਹ ਇੰਸਟੀਚਿਊਟ ਵਾਲੇ ਤਿਆਰੀ
ਬਾਕੀ
ਆ ਜਾਓ ਮਾਮਾ ਜੀ, ਜਰਾ ਆ ਜਾਓ ਥੋੜੀ ਬਾਈ।
ਕਰਵਾਉਣਗੇ, ਬੱਚਾ ਉਹਦੇ ਅਕੋਰਡਿੰਗ ਆਪਣੀ ਤਿਆਰੀ ਕਰੇਗਾ, ਅੱਗੇ ਵਧਣ ਦਾ ਮੌਕਾ ਬੱਚੇ ਨੂੰ ਮਿਲੇਗਾ ਜੀ।
ਇੱਕ ਇੱਕ ਸਰ ਮੈਨੂੰ ਜੇ ਹੋਰ ਪੇਰੈਂਟਸ ਦਾ ਮਲੇਰਕੋਟਲੇ ਦੇ ਜਿਨ੍ਹਾਂ ਦੇ ਬੱਚੇ ਪਾਰਟਿਸਿਪੇਟ ਨਹੀਂ ਕਰ ਰਹੇ ਅੱਜ, ਉਹਨਾਂ ਨੂੰ ਕੀ ਕਹੋਗੇ?
ਉਹਨਾਂ ਨੂੰ ਮੈਂ ਤਾਂ ਇਹੀ ਕਹਾਂਗਾ ਵੀ ਉਹਨਾਂ ਨੂੰ ਬੱਚਿਆਂ ਨੂੰ ਪਾਰਟੀਸਪੇਟ ਕਰਾਉਣਾ ਚਾਹੀਦਾ ਜੀ, ਕੰਪੀਟੀਸ਼ਨ ਦੇ ਵਿੱਚ ਜਾਣਾ ਚਾਹੀਦਾ, ਅੱਗੇ ਨੂੰ ਬੱਚੇ ਟੈਸਟ ਦਿਵਾਉਣਾ ਚਾਹੀਦਾ, ਕਿਉਂਕਿ ਬੱਚੇ ਨੂੰ ਨੌ- ਪਤਾ ਲੱਗਦਾ ਹੈਗਾ ਵੀ ਕਿੱਦਾਂ ਅੱਗੇ ਵਧਣਾ ਹੈਗਾ, ਆਪਾਂ ਤਿਆਰੀ ਕਰਨੀ ਹੈ ਜ਼ਿੰਦਗੀ ਦੇ ਵਿੱਚ, ਕਿੱਦਾਂ ਸਫਲ ਹੋਣਾ ਜੀ, ਉਹਦਾ ਰਾਹ ਮਿਲਦਾ ਹੈਗਾ ਅੱਗੇ ਜਾਣ ਦਾ ਜੀ।
ਹਯਾਨ ਰਸ਼ੀਦ ਜੀ।
ਅਹ ਕਿਹੜੀ ਕਲਾਸ ਚੋਂ?
Plus two.
ਕਿਹੜਾ school?
Oasis Public School.
ਅੱਛਾ ਯਾਰ, ਤੇ ਇੱਕ ਕੁਐਸਚਨ ਪੁੱਛੂੰਗਾ, ਅੱਜ ਕਿਹੜੇ ਟੈਸਟ ਦੇ ਵਿੱਚ ਪਾਰਟਿਸਿਪੇਟ ਕਰ ਰਹੇ ਹੋ?
Sir, O SAT, Omega Scholarship Aptitude Test.
Okay, ਔਰ ਕਿਵੇਂ ਲੱਗਿਆ ਇਨੀਸ਼ੀਏਟਿਵ ਤੁਸੀਂ ਓਮੇਗਾ ਵਾਲਿਆਂ ਦਾ ਇਹ?
ਸਰ, ਬਹੁਤ ਵਧੀਆ ਇਨੀਸ਼ੀਏਟਿਵ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਜ਼ਮਾਨਾ ਜੋ ਹੈਗਾ ਆ, ਉਹ ਕੰਪੀਟੀਸ਼ਨ ਦਾ ਜ਼ਮਾਨਾ ਆ ਤੇ ਆਪਣੇ ਮਲੇਰਕੋਟਲਾ ਸ਼ਹਿਰ 'ਚ ਜਿਵੇਂ ਹੁਣ ਤੁਹਾਨੂੰ ਪਤਾ ਹੀ ਹੈ, ਇੰਨਾ ਲੋਕਾਂ ਨੂੰ ਐਕਸਪੋਜ਼ਰ ਨਹੀਂ ਹੈਗਾ। ਅ, ਜਿਵੇਂ ਕੋਈ ਟੈਸਟ ਹੁੰਦਾ ਆ, ਨੀਟ ਹੋ ਗਿਆ, ਜੇਈ ਹੋ ਗਿਆ, ਉਹਨਾਂ ਦਾ ਬੱਚਾ ਫਿਰ ਜਦ ਬੈਠਦਾ ਆ ਪਹਿਲੀ ਵਾਰ ਪਲੱਸ ਟੂ ਤੋਂ ਬਾਅਦ ਬੈਠਦਾ ਆ, ਤਾਂ ਕਰਕੇ ਉਹ 'ਚ ਫਿਰ ਇੰਨਾ ਐਕਸਪੋਜ਼ਰ ਨਾ ਹੋਣ ਕਰਕੇ ਬੰਦਾ ਘਬਰਾ ਜਾਂਦਾ ਜੋ ਜਾਂ ਫਿਰ ਹੋਰ ਕਾਫੀ ਚੀਜ਼ਾਂ ਹੁੰਦੀਆਂ ਨੇ, ਜਿਵੇਂ ਟਾਈਮ ਮੈਨੇਜਮੈਂਟ ਹੋ ਜਾਂਦੀ ਆ, ਕਾਫੀ ਚੀਜ਼ਾਂ, ਉਹਦਾ ਐਕਸਪੀਰੀਅੰਸ ਹੁੰਦਾ।
ਬਾਕੀ ਓਮੇਗਾ ਦੇ ਵਿੱਚ ਜਿਹੜਾ ਹੈਗਾ, ਜਿਸ ਤਰ੍ਹਾਂ ਇਹ ਟੈਸਟ ਲਿੱਤਾ ਜਾਂ ਉਸ ਤੋਂ ਬਾਅਦ ਇਹ ਬੈਨੀਫਿਟਸ ਦੇ ਰਹੇ ਨੇ ਬੱਚਿਆਂ ਨੂੰ, ਕੀ ਲੱਗਦਾ ਕਿ ਬੱਚਿਆਂ ਨੂੰ ਪਾਰਟਿਸਿਪੇਟ ਕਰਨਾ ਚਾਹੀਦਾ?
ਹਾਂਜੀ ਸਰ, ਜਿਵੇਂ ਸਰ ਨੇ ਇਨੀਸ਼ੀਏਟਿਵ ਲਿੱਤਾ, ਸਰ ਸਰ ਨੇ, ਇਹ ਬਹੁਤ ਵਧੀਆ ਇਨੀਸ਼ੀਏਟਿਵ ਹੈ। ਅ, ਜਿਵੇਂ ਸਕਾਲਰਸ਼ਿਪਸ ਵੀ ਨੇ, ਟੈਸਟ ਸਰਮਦ ਸਰ ਨੇ ਜਿਵੇਂ ਕਿਹਾ, ਜਿਹੜਾ ਕੋਈ ਨੱਬੇ ਪਰਸੈਂਟ ਤੋਂ ਅਬਵ ਲਏਗਾ ਜਾਂ ਹੋਰ ਹੈ, ਤੇ ਬਾਕੀ ਤਾਂ ਇਹ ਐਕਸਪੀਰੀਅੰਸ ਬਹੁਤ ਵਧੀਆ ਹੈ। ਜਿਹੜੀ ਚੀਜ਼ ਹੈ ਨਾ, ਆ ਬੰਦਾ ਐਗਜ਼ਾਮ ਦਿੰਦਾ ਆ ਤਾਂ ਕਮੀਆਂ ਸਾਰਾ ਬੰਦੇ ਦਾ ਸਟਰੋਂਗ ਪੁਆਇੰਟਸ, ਵੀਕ ਪੁਆਇੰਟਸ ਸਭ ਪਤਾ ਲੱਗ ਜਾਂਦਾ।
ਬਾਕੀ ਜਦੋਂ ਅਹ, ਤੁਸੀਂ ਸਟਾਈਲ ਆਫ ਟੀਚਿੰਗ ਦੇਖਿਆ ਓਮੇਗਾ ਦੇ ਵਿੱਚ, ਉਹ ਕਿੱਦਾਂ ਲੱਗਿਆ ਤੁਹਾਨੂੰ?
ਸਰ, ਜਿਵੇਂ ਸਟਾਈਲ ਆਫ ਟੀਚਿੰਗ ਹੈ, ਉਹ ਤਾਂ ਬਹੁਤ ਵਧੀਆ। ਜਿਵੇਂ ਸਰ ਆਪਾਂ ਅ, ਜਿਵੇਂ ਤੁਸੀਂ ਕੋਚਿੰਗ ਚਲੇ ਜਾਂਦੇ ਹੋ ਚੰਡੀਗੜ੍ਹ ਵਗੈਰਾ, ਕਿਤੇ ਵੀ ਅੱਜ ਕੱਲ੍ਹ ਜਾਂਦੇ ਨੇ ਬੱਚੇ, ਉਹ ਕੋਚਿੰਗ ਜਾ ਕੇ ਉਹ ਤੋਂ ਬੇਸਿਕ ਤੋਂ ਸ਼ੁਰੂ ਨਹੀਂ ਕਰਦੇ। ਉਹ ਜਿਵੇਂ ਸਰ ਸੋਹੇਲ ਸਰ ਨੇ, ਸਰਮਦ ਸਰ ਨੇ, ਹੋਰ ਕਾ ਸਾਰੇ ਟੀਚਰਸ ਫੈਕਲਟੀ ਹੈਗੇ ਨੇ, ਉਹ ਬੇਸਿਕ ਤੋਂ ਚੱਕ ਕੇ ਬੱਚੇ ਨੂੰ ਜਿਵੇਂ ਆਪਾਂ ਪੂਰਾ ਕਿਵੇਂ ਕੰਪੀਟੀਸ਼ਨ ਲੈਵਲ ਦਾ ਉਹ ਕਰਨਾ ਤਾਂ ਬੱਚੇ ਨੇ ਖੁਦ ਹੀ ਹੈ, ਲੇਕਿਨ ਜੋ ਉਹਨੂੰ ਪਲੇਟਫਾਰਮ ਪ੍ਰੋਵਾਈਡ ਕਰਨਾ, ਉਹ ਸਭ ਕਰਦੇ ਨੇ।
ਅਹ, ਅਰਸ਼ਦੀਪ, ਅਹ, ਅੱਜ ਟੈਸਟ ਦੇ ਵਿੱਚ ਤੁਸੀਂ ਜਿਹਦੇ ਵਿੱਚ ਪਾਰਟਿਸਿਪੇਟ ਕਰ ਰਹੇ ਹੋ, ਕਿਹੜਾ ਟੈਸਟ ਹੈ, ਦੱਸੋਗੇ?
ਹਾਂਜੀ। ਭਾਈ ਓ ਸੈਟ।
ਓਕੇ, ਔਰ ਇਹਦੇ ਵਿੱਚ ਫਾਇਦਾ ਕੀ ਹੈ ਟੈਸਟ ਦੇ ਵਿੱਚ?
ਸਰ, ਨਾਲ ਨੌਲੇਜ ਇਨਕਰੀਜ਼ ਹੁੰਦੀ ਆ, ਆਪ ਨੂੰ ਆਪਣੀ ਅਬਿਲਿਟੀਜ਼ ਦਾ ਆਪਣੀ ਪਤਾ ਲੱਗਦਾ ਆਪ ਨੂੰ।
ਠੀਕ ਹੈ, ਔਰ ਕੀ ਲੱਗਦਾ ਬੱਚਿਆਂ ਨੂੰ ਟੈਸਟ ਤੋਂ ਬਾਅਦ ਬੈਨੀਫਿਟ ਹੋਣ ਦੀ ਉਮੀਦ ਹੈ?
ਯੈਸ ਸਰ, ਆਬਵੀਅਸਲੀ ਬੈਨੀਫਿਟ ਹੋਏਗੀ, ਨੌਲੇਜ ਇਨਕਰੀਜ਼ ਹੋਣਗੇ, ਸਭ ਕੁਝ ਹੋਏਗਾ।
ਠੀਕ ਹੈ, ਤੁਸੀਂ ਅਹ, ਕਿਵੇਂ ਲੱਗਿਆ ਜਿਹੜਾ ਸਟਾਈਲ ਆਫ ਟੀਚਿੰਗ ਹੈ ਟੀਚਰਸ ਦਾ ਓਮੇਗਾ ਦੇ ਵਿੱਚ?
ਸਰ, ਬਹੁਤ ਅੱਛਾ ਹੈ ਸਟਾਈਲ, ਹਰ ਇੱਕ ਚੀਜ਼ ਨੂੰ ਪੂਰੀ ਡਿਟੇਲ ਦੇ ਵਿੱਚ ਅਹ, ਪੂਰੀ ਵਧੀਆ ਤਰੀਕੇ ਨਾਲ ਐਕਸਪਲੇਨ ਕਰਦੇ ਨੇ ਤੇ ਮੈਨੂੰ ਤਾਂ ਲੱਗਦਾ ਵੀ ਫਾਇਦਾ ਹੀ ਆ।
ਤੁਸੀਂ ਕਿਹੜੀ ਕਲਾਸ ਤੋਂ?
ਮੈਂ ਪਲੱਸ ਟੂ।
ਕਿਹੜਾ ਸਕੂਲ ਹੈ?
Rainbow school.
ਔਰ ਦੂਸਰੇ ਜੋ ਬੱਚੇ ਹੈ ਤੁਹਾਡੇ ਹਮ ਉਮਰ ਹੈ, ਉਹਨਾਂ ਨੂੰ ਸੁਜੈਸਟ ਕਰੋਗੇ ਕਿ ਓਮੇਗਾ ਚ ਆਉਣ?
Yes sir, obviously.
Thank you.